ਕਬੀਰ ਚੋਟ ਸੁਹੇਲੀ ਸੇਲ ਕੀ ਲਾਗਤ ਲੇ ਉਸਾਸ, ਚੋਟ ਸਹਾਰੇ ਸ਼ਬਦ ਕੀ ਤਾਸ Guru ਮੈਂ ਦਾਸ।
ਉਸਾਸ ਲਫ਼ਜ਼ ਨਹੀਂ ਹੈ।
ਉਸਾਸ।
ਊੜੇ ਨੂੰ ਔਂਕੜ ਇੱਧਰ ਹੈ, ਲਿਓ।
ਅੱਛਾ, ਲਿਓ ਸਾਸ।
ਸਾਸ, ਉਸਾਸ ਲਫ਼ਜ਼ ਨਹੀਂ ਕੋਈ। ਊੜੇ ਨੂੰ ਔਂਕੜ ਲੇ ਦੇ ਨਾਲ ਹੈ।
ਕਬੀਰ ਚੋਟ ਸੁਹੇਲੀ ਸੇਲ ਕੀ ਲਾਗਤ ਲਿਓ ਸਾਸ।
ਹਾਂ, ਲਿਓ
ਲਿਓ
ਲਿਓ।
ਬਣਦਾ ਹੀ ਹੈ ਸਰ।
ਲਾਗਤ ਲਿਓ ਸਾਸ।
ਲਾਗਤ ਜੇ ਸੇਲ, ਚੋਟ ਬਰਛਾ ਲੱਗ ਵੀ ਜਾਵੇ, ਲੱਗੇ ਦੇ ਬਾਅਦ ਵੀ ਸਾਹ ਲੈਂਦਾ।
ਲਾਗਤ ਲਿਓ ਸਾਸ।
ਲੱਗੇ ਦੇ ਬਾਅਦ ਵੀ ਸਾਹ ਲੈ ਲੈਂਦਾ ਕੁਛ 2 4 10।
ਲਾਗਤ ਲਿਓ ਸਾਸ।
ਸਾਸ, ਸਾਸ ਕੀ ਹੁੰਦਾ?
ਲੇਉ ਲੇਉ ਸਾਸ।
ਸਾਸ ਲੈਂਦਾ, ਸਾਹ ਲੈਂਦਾ, ਉਹਨੂੰ ਸਾਹ ਆਉਂਦਾ ਰਹਿੰਦਾ ਬਰਛਾ ਲੱਗੇ ਤੋਂ ਬਾਅਦ, ਚਾਹੇ ਛਾਤੀ 'ਚ, ਹਾਰਟ 'ਚ ਕਿਤੇ ਲੱਗ ਜਾਵੇ, ਇੱਕਦਮ ਨਹੀਂ ਮਰਦਾ।
ਚੋਟ ਸਹਾਰੇ ਸ਼ਬਦ ਕੀ ਤਾਸ Guru ਮੈਂ ਦਾਸ।
ਚੋਟ ਸਹਾਰੇ ਸ਼ਬਦ ਕੀ ਤਾਸ Guru ਮੈਂ ਦਾਸ। ਜੇ ਚੋਟ ਸ਼ਬਦ ਦੀ ਸਹਿ ਜਵੇ ਨਾ, ਬਸ ਫੇਰ ਬੋਲਤੀ ਬੰਦ ਹੋ ਜਾਂਦੀ ਹੈ। ਉਹ ਬੋਲਦਾ ਵੀ ਹੈ, ਕਹਿੰਦਾ ਮੇਰੇ ਬਰਛਾ ਲੱਗਿਆ, ਐ ਲੱਗਿਆ, ਉਹ ਕਰ, ਉਹ ਕੁਝ ਬੋਲਦਾ ਵੀ, ਉਹਨੂੰ ਪਾਣੀ ਦੇ ਦੇ, ਉਹ ਦੇ ਦੇ, ਤਾਂ ਬੋਲ ਵੀ ਨਹੀਂ ਸਕਦਾ, ਬੋਲਤੀ ਬੰਦ ਹੋ ਜਾਂਦੀ ਹੈ।
ਬੋਲਤੀ ਬੰਦ ਹੋ ਜਾਂਦੀ ਹੈ। ਬ੍ਰਹਮ ਜੀ
ਲੱਗਦੀ ਸਾਰੇ ਮਰ ਜਾਂਦਾ ਮਨ। ਚੋਟ ਸਹਾਰੇ ਸ਼ਬਦ, ਯਾਨੀ ਬਰਛੇ ਨਾਲੋਂ ਵੀ ਜ਼ਿਆਦਾ ਚੋਟ ਸ਼ਬਦ ਦੀ ਹੈ।
ਸ਼ਬਦ ਦੀ
ਜਿਹਦੇ ਲੱਗੀ ਉਹਨੂੰ ਪਤਾ ਹੈ, ਜਿਸ ਤਨ ਲਾਗੇ ਸੋਈ ਜਾਣੈ।
ਸੋਈ ਜਾਣੈ।
Kabir ਨੇ ਜਾ ਕੇ ਪੜ੍ਹਿਆ ਹੋਊ ਨਾ ਕੁਛ, ਜਦ ਉਹਦੇ ਲੱਗਿਆ ਹੋਊ, ਖੁੱਭਿਆ ਹੋਊ ਬਰਛੇ ਵਾਂਗੂ ਉੱਥੇ, ਮਗਰ ਜਦ ਕਹੀ ਇਹ ਗੱਲ, ਉਹ ਗੱਲ ਯਾਦ ਕਰਕੇ ਕਹੀ।
ਪਰਿਓ ਕਲੇਜੇ
ਹਾਂ, ਪਰਿਆ ਕਲੇਜੇ ਘਾਉ, ਲਾਗੀ ਭੁਇੰਗਰ ਪਰਿਆ।
ਲਾਗਦੀ ਭੁੰਗਰ ਪਰਿਆ।
ਹਾਂਜੀ।